ਆਹ ਵੇਖਿਓ ਸਿੱਧੂ ਨੰਗਾਂ ਵਾਲੇ ਦੀ ਵੀਡੀਓ। ਕੱਲ੍ਹ ਦਿੱਤਾ ਸੀ ਜਵਾਬ ਸਿੱਧੂ ਨੰਗਾਂ ਵਾਲੇ ਨੂੰ, ਅੱਜ ਦੇਣਾ ਉਹਦੀ ਜਨਾਨੀ ਨੂੰ।
ਚੱਪਣ ਵਰਗਾ ਤੇਰਾ ਮੂੰਹ ਆ।
ਹੁਣ ਮੂੰਹ ਤੇਰੇ ਨਹੀਂ ਪਸੰਦ ਆਉਣ ਡਿਆ ਤੇ ਮੈਂ ਹੁਣ ਮੂੰਹ ਥੋੜ੍ਹੀ ਬਦਲ ਲੈਣਾ। ਤੂੰ ਘੜੀ ਤੋਂ ਘੜੀ ਮੂੰਹ ਦੇ ਉੱਤੇ ਕੱਪੜਾ ਪਾ ਲਈਂ, ਢੱਕ ਲਈਂ ਮੂੰਹ ਜੇ ਨਹੀਂ ਚੰਗਾ ਲੱਗਦਾ ਤੇ।
ਪਾਥੀ ਮੂੰਹਿਆ, ਸਾਡੀਆਂ ਚੱਕ ਚੱਕ ਕੇ ਵੀਡੀਓ, ਤੀਜੇ ਦਿਨ, ਤੀਜੇ ਦਿਨ ਸਾਡੀਆਂ ਵੀਡੀਓ, ਸਾਡੀਆਂ ਵੀਡੀਓ ਪਾਈ ਜਾਨਾ। ਆਪਦਾ ਕੰਟੈਂਟ ਬਣਾ ਲਾ।
ਆਪਣਾ ਕੰਟੈਂਟ ਕਿਵੇਂ ਬਣਾਣਾ? ਉਹ ਮੇਰੇ ਵਾਲੀ ਨਹੀਂ ਉਹ ਮੰਨਦੀ ਹੈਗੀ।
ਆ ਦੇਖਿਓ ਵੀਡੀਓ, ਦੇਖਿਓ ਵੀਡੀਓ, ਕੀ ਦੇਖਿਓ ਵੀਡੀਓ?
ਤੈਨੂੰ ਮੈਂ ਕਿਹਾ ਮੂੰਹ ਬੰਦ ਕਰ ਓਏ। ਕੱਲ੍ਹ ਤੇਰੀਆਂ ਸੁਣੀਆਂ ਨਾ, ਅੱਜ ਇਹਦੀਆਂ ਸੁਣਨੀਆਂ ਵਾ। ਤੇਰੀ ਨਹੀਂ ਗੱਲ ਕੋਈ ਸੁਣਨੀ, ਤੂੰ ਮੂੰਹ ਬੰਦ ਕਰ ਲਾ ਬਿਲਕੁਲ।
ਸ਼ਰਮ ਮੰਨ ਮਾੜੀ ਮੋਟੀ, ਆਪਦਾ ਵੀਡੀਓ ਪਾ ਯਾਰ।
ਤੈਨੂੰ ਮੈਂ ਕਿਹਾ ਮੂੰਹ ਬੰਦ ਕਰ ਲਾ, ਤੂੰ ਫੇਰ ਵਿੱਚ ਬੋਲਿਆ। ਮੂੰਹ ਬੰਦ ਕਰਕੇ ਰੱਖ ਜਿੰਨਾ ਚਿਰ ਅਸੀਂ ਗੱਲ ਕਰਦੇ ਆਂ। ਹੁਣ ਉਹ ਗੱਲ ਕਰਨ ਡਈ, ਕਰ ਲੈਣ ਦੇ ਮੈਨੂੰ ਉਹਨਾਂ ਨਾਲ ਗੱਲ। ਤੇ ਦੂਜੀ ਕੀ ਆਹਨਾ, ਚੱਜ ਦੀ ਵੀਡੀਓ ਬਣਾ ਲਾ। ਹੁਣ ਚੱਜ ਦੀ ਵੀਡੀਓ ਮੈਂ ਕਿੱਥੋਂ ਬਣਾਵਾਂ, ਕਿੱਥੋਂ ਜਨਾਨੀ ਲਿਆਵਾਂ? ਮੇਰੇ ਵਾਲੀ ਨਹੀਂ ਮੰਨਦੀ। ਤੂੰ ਦੋ ਦਿਨ ਘੱਲ ਦੇ, ਫਿਰ ਮੈਂ ਬਣਾ ਲੈਂਦਾ ਚੱਜ ਦੀਆਂ ਵੀਡੀਓ, ਜਿਹੜੀਆਂ ਤੂੰ ਆਹਨਾ ਉਦਾਂ ਦੀਆਂ ਬਣਾ ਲੈਂਦੇ ਆ।
ਆ ਫੋਟੋ ਲਾਈ ਏ ਤੇਰੀ, ਨਾਲੇ ਦੇਖ ਲਈਂ, ਕਰ ਲਈਂ ਚੈੱਕ।
ਫੋਟੋ ਲਾਤੀ ਤੇ ਫਿਰ ਕਿਹੜਾ ਹਨੇਰਾ ਆ ਗਿਆ? ਮੈਨੂੰ ਕਿਹੜਾ ਪਹਿਲੀ ਵਾਰ ਕਿਸੇ ਨੇ ਵੇਖਣਾ, ਸਾਰੇ ਹੀ ਜਾਣਦੇ ਆ, ਸਾਰਿਆਂ ਨੂੰ ਪਤਾ ਕਿ ਅਮਨ ਕਿੱਦਾਂ ਦਾ। ਨਹੀਂ ਤੇ ਆਪਣੀ ਵੀਡੀਓ ਦੇ ਕਮੈਂਟ ਵੇਖ ਲੈ ਥੱਲੇ ਜਾ ਕੇ, ਉਹਨਾਂ 'ਚ ਵੀ ਤੈਨੂੰ ਦੱਸਿਆ ਕਿ ਅਮਨ ਕਿੱਦਾਂ ਦਾ ਤੇ ਤੂੰ ਕਿੱਦਾਂ ਦਾ ਵਾ। ਸ਼ਰਮ ਮੰਨ ਲਈਦੀ ਹੋਈ ਦੀ ਆ, ਪਰ ਤੁਸੀਂ ਨਹੀਂ ਮੰਨਦੇ ਮਾਸਾ। ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹੋ ਬੇਸ਼ਰਮੋ। ਥੋੜ੍ਹੀ ਬਹੁਤੀ ਹਿਆ ਮੰਨੀ ਦੀ ਹੋਈ ਦੀ ਆ। ਲੰਡਰਾ, ਮਨਾ ਚੱਜ ਦੀਆਂ ਵੀਡੀਓ ਬਣਾ ਲਾ, ਚੱਜ ਦੀਆਂ ਫਿਰ ਇਦਾਂ ਹੀ ਬਣਨੀਆਂ ਈ। ਜਿੱਦਾਂ ਮੈਂ ਕਿਹਾ ਉਦਾਂ ਕਰ ਲਾ, ਬਣਾ ਲੈਂਦੇ ਆ। ਸਾਡਾ ਕੀ ਜਾਊਗਾ, ਜਨਾਨੀ ਤੇ ਕਿਸੇ ਦੀ ਹੋਣੀ ਆ।
ਲੱਗੀ ਜੇ ਠੰਡ।